ਮੌਸਮ ਨੇ ਆਪਣਾ ਮਿਜ਼ਾਜ ਬਦਲ ਲਿਆ ਤੇ ਤੁਸੀਂ ਤਸਵੀਰਾਂ ਵੇਖ ਰਹੇ ਹੋ ਇਹ ਮੁਕਤਸਰ ਸਾਹਿਬ ਦੀਆਂ ਨੇ, ਜਿੱਥੇ ਕਿ ਭਾਰੀ ਮੀਂਹ ਪਿਆ, ਜਿਸ ਦੇ ਨਾਲ ਫਸਲਾਂ ਤਬਾਹ ਹੋਈਆਂ। ਨਾਲ ਦੀ ਨਾਲ ਤੁਹਾਨੂੰ ਇਸ ਤੋਂ ਇਲਾਵਾ ਹੋਰ ਵੀ ਜ਼ਿਲ੍ਹਿਆਂ ਦੀਆਂ ਤਸਵੀਰਾਂ ਵਿਖਾਵਾਂਗੇ। ਹਰ ਵਾਰ ਦੀ ਤਰ੍ਹਾਂ ਕਿਸਾਨਾਂ ਦੀਆਂ ਫਸਲਾਂ ਤੇ ਉਦੋਂ ਹੀ ਮੀਂਹ ਆਉਂਦਾ ਜਦੋਂ ਪੱਕੀਆਂ ਖੜੀਆਂ ਹੁੰਦੀਆਂ ਹਨ। ਇਸ ਤੋਂ ਕਿਸਾਨ ਬਹੁਤ ਹਤਾਸ਼ ਹਨ। ਤੁਹਾਨੂੰ ਵਿਖਾ ਰਹੇ ਹਾਂ, ਇਹ ਤਸਵੀਰਾਂ ਮੁਕਤਸਰ ਸਾਹਿਬ ਦੀਆਂ ਹਨ, ਜਿੱਥੇ ਮੀਂਹ ਪੈਣ ਨਾਲ ਫਸਲਾਂ ਬਰਬਾਦ ਹੋਈਆਂ ਹਨ। ਇਸ ਤੋਂ ਇਲਾਵਾ ਫਿਰੋਜ਼ਪੁਰ ਦੀਆਂ ਵੀ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਤੇ ਸੁਣੋ ਕੀ ਕੁਝ ਕਿਹਾ ਕਿਸਾਨਾਂ ਨੇ।
ਜਿਹੜਾ ਮੀਂਹ ਪਿਆ ਤਕਰੀਬਨ ਬਾਰਾਂ ਇੱਕ ਵਜੇ, ਉਹਦੇ ਨਾਲ ਮੀਂਹ ਪੈਣ ਦੇ ਨਾਲ ਫਸਲ ਭਾਰੀ ਹੋ ਗਈ ਤੇ ਬਾਅਦ ਚ ਹਨੇਰ ਵਗਣ ਨਾਲ ਫਸਲਾਂ ਵਿਛ ਗਈਆਂ ਨੇ, ਜੋ ਕਿ ਫਸਲਾਂ ਲਗਭਗ ਪੱਕਣ ਦੀ ਕਤਾਰ ਤੇ ਸੀ। ਹੁਣ ਇਸ ਫਸਲ ਦਾ ਕਾਫੀ ਨੁਕਸਾਨ ਹੈ ਤੇ ਜ- ਸਬਜ਼ੀਆਂ ਦੇ ਵਿੱਚ ਵੀ ਫਸਲਾਂ ਸਬਜ਼ੀਆਂ ਦਾ ਸਾਰਾ ਨੁਕਸਾਨ ਹੈ, ਯਾਨੀ ਕਿ ਮਿਰਚ ਸੀ ਜੋ ਫਲ ਤੇ ਤਿਆਰ ਸੀ, ਉਹ ਫਲ ਹਨੇਰੀ ਨਾਲ ਝੜ ਗਏ ਨੇ ਤੇ ਤਕਰੀਬਨ ਹਰੇਕ ਫਸਲ ਦਾ ਹੀ ਨੁਕਸਾਨ ਹੈ ਜੀ।
ਇਸ ਵੇਲੇ ਕੀ ਹਾਲਾਤ ਨੇ ਮੌਸਮ ਦੇ?
ਇਸ ਵੇਲੇ ਵੀ ਸੇਮ ਹੀ ਹਾਲਾਤ ਨੇ ਰਾਤ ਵਾਲੇ। ਸਵੇਰੇ ਵੀ ਗਰਜ ਚਮਕ ਹੋਈ ਏ ਤੇ ਹੁਣ ਵੀ ਬੱਦਲ ਬਰਕਰਾਰ ਨੇ ਤੇ ਮੌਸਮ ਵੱਲੋਂ ਵੀ ਅੱਜ ਦੱਸਿਆ ਜਾ ਰਿਹਾ ਹੈ ਕਿ ਅੱਜ ਤੇ ਇਕੱਤੀ ਦੁਪਹਿਰ ਤੱਕ ਇਵੇਂ ਹੀ ਮੌਸਮ ਰਹੇਗਾ।
ਖਤਰਨਾਕ ਹੈ।
ਹਾਂਜੀ।
ਸਵੇਰ ਦਾ ਹੀ ਆ ਹਾਲ ਬਣਿਆ ਖੜਾ, ਵੇਖ ਲਓ ਤੁਹਾਡੇ ਸਾਹਮਣੇ ਹੀ ਹੈ। ਬਹੁਤ ਨੁਕਸਾਨ ਹੋ ਗਿਆ। ਬੱਦਲ ਮੌਸਮ ਅਜੇ ਵੀ ਖਰਾਬ ਹੈ, ਅਜੇ ਵੀ ਬਾਰਿਸ਼ ਹੋਣ ਦਾ ਫੁੱਲ ਚਾਂਸ ਹੈ। ਜੇ ਹੋਰ ਹੁੰਦੀ ਤੇ ਤਾਂ ਬੇੜਾ ਗਰਕ ਹੋ ਜਾਣਾ।
ਰਾਤ ਦਾ ਕੀ ਨੁਕਸਾਨ ਹੋਇਆ?
ਰਾਤ ਦਾ ਵੀ ਬਹੁਤ ਜ਼ਿਆਦਾ ਹੋਇਆ, ਹਨੇਰੀ ਝੱਖੜ ਨਾਲ ਸਬਜ਼ੀ ਨੂੰ, ਮਿਰਚਾਂ ਨੂੰ, ਕਣਕ ਨੂੰ ਬਹੁਤ ਜ਼ਿਆਦਾ ਹੋਇਆ। ਆਹ ਵੇਖ ਲਓ, ਤੁਹਾਡੇ ਸਾਹਮਣੇ ਹੀ ਹੈ ਵਿਛੀ ਪਈ ਸਾਰੀ। ਅਜੇ ਤੈਨੂੰ ਪਾਣੀ ਵੀ ਨਹੀਂ ਲੱਗਾ, ਨਿੱਘਾ ਨਿੱਘਾ ਮੀਂਹ ਪਈ ਗਿਆ, ਸਾਰੀ ਲੰਮੀ ਹੋ ਗਈ।